ਬੀੜੀ, ਤਮਾਕੂ, ਜਰਦਾ ਜਿਹੜਾ ਲਾਗੇ ਬੰਨੇ ਹੈਗਾ ਵੀ ਚੁੱਕਣਾ ਚਾਹੀਦਾ ਫਤਿਹਗੜ੍ਹ ਸਾਹਿਬ ਸਭਾ ਦੇ ਵਿੱਚੋਂ।
ਜੀ।
ਹਿੰਦੁਸਤਾਨ 'ਚ ਛੁੱਟੀ ਹੁੰਦੀ ਹੈ ਉਦੋਂ, ਜਦੋਂ ਸ਼ਹੀਦੀ ਦਿਹਾੜਾ ਆਉਂਦਾ ਉਦੋਂ ਹੀ ਪੂਰੇ ਹਿੰਦੁਸਤਾਨ 'ਚ ਛੁੱਟੀ ਹੋਣੀ ਚਾਹੀਦੀ ਹੈ। ਰਾਮ ਨੂੰ ਮੰਨੋ ਜਾਂ ਕ੍ਰਿਸ਼ਨ ਨੂੰ ਮੰਨੋ ਜਾਂ ਸ਼ਿਵ ਜੀ ਨੂੰ ਮੰਨੋ, ਇਹ ਵੱਡਾ ਹੈ ਤਾਂ ਵੱਡਾ ਕੋਈ ਨਹੀਂ ਹੈਗਾ।
ਪੈਮਾਨ ਤਾਂ ਆਨ।
ਵੱਡਾ ਤਾਂ ਅਕਾਲ ਪੁਰਖ ਹੈ, ਉਹ ਤੋਂ ਵੱਡਾ ਕੋਈ ਨਹੀਂ ਹੈਗਾ।
ਜੇ ਮੰਦਰਾਂ ਵਿੱਚ ਟੱਲ ਖੜਕਦੇ ਨੇ ਤੇ ਮੰਦਰਾਂ ਦੇ ਦੀਵੇ ਜਗਦੇ ਨੇ, ਇਹਨਾਂ ਦੇ ਮੱਥੇ ਤੇ ਜੇ ਤਿਲਕ ਲੱਗੇ ਨੇ ਨਾ, ਇਹ ਬੱਚੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਕਰਕੇ।
ਹਾਂਜੀ। ਜੀ। ਜੀ ਬਿਲਕੁਲ। ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਵੀ ਸ਼ਰਾਬ ਠੇਕੇ ਬੰਦ, ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਦੇ ਦਿਨ ਸ਼ਰਾਬ ਠੇਕੇ ਬੰਦ ਨਹੀਂ ਹੁੰਦੇ।
ਠੀਕ ਹੈ ਜੀ, ਠੀਕ ਹੈ।
ਕੀ ਕਹਿਣਾ ਚਾਹੋਗੇ ਜੀ ਆਪ ਜੀ?
ਚਾਹੀਦੇ ਜੀ ਬੰਦ ਹੋਣੇ, ਬਿਲਕੁਲ ਬੰਦ ਹੋਣੇ ਚਾਹੀਦੇ।
ਹਨਾ ਜੀ, ਤੋ ਕੀ ਮੰਗ ਕਰਦੇ ਹੋ ਵੀ ਸਰਕਾਰ ਤੋਂ, ਕਿ ਸਰਕਾਰ ਦੇ ਹੱਥ ਸਾਡੇ ਹੱਥ ਤਾਂ ਹੈ ਨਹੀਂ।
ਸਰਕਾਰ ਦਾ ਤਾਂ ਸਰਕਾਰ ਸਭ ਕੁਝ ਕਰ ਸਕਦੇ ਨੇ, ਸਰਕਾਰ ਨੂੰ ਬੰਦ ਕਰਨੇ ਚਾਹੀਦੇ ਜੀ ਇਹਨਾਂ ਦਿਨਾਂ ਦੇ ਵਿੱਚ।
ਜੀ ਬਿਲਕੁਲ। ਭਾਈ ਸਾਹਿਬ ਜੀ, ਆਪ ਜੀ ਕੀ ਕਹਿਣਾ ਚਾਹੋਗੇ? ਪੰਦਰਾਂ ਅਗਸਤ ਨੂੰ ਬੰਦ, ਦੋ ਅਕਤੂਬਰ ਨੂੰ ਬੰਦ, ਪਰ ਸ਼ਹੀਦੀ ਦਿਹਾੜੇ ਦੇ ਵਾਲੇ ਦਿਨ ਬਿਲਕੁਲ।
ਸ਼ਹੀਦੀ ਹਫ਼ਤੇ 'ਚ ਤਾਂ ਬੰਦ ਚਾਹੀਦੇ ਜੀ। ਹਾਂਜੀ, ਪੂਰਾ ਹਫ਼ਤਾ ਬੰਦ ਚਾਹੀਦੇ ਜੀ।
ਇਹ ਕੁਛ ਅਜੀਬ ਜਿਹਾ ਨਹੀਂ ਲੱਗਦਾ ਸੁਣਨ ਨੂੰ ਜੀ ਕਿ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ?
ਅਜੀਬ ਤਾਂ ਹੈਗਾ ਜੀ, ਮੀਟ ਸ਼ਰਾਬ ਦੀਆਂ ਸਾਰੀਆਂ ਬੰਦ ਚਾਹੀਦੀਆਂ ਨੇ ਜੀ।
ਜੀ
ਹਾਂਜੀ।
ਇਹ ਪੰਦਰ ਵਾਲੇ ਵਿੱਚ ਤਾਂ ਬਿਲਕੁਲ ਹੀ ਮਿੱਠਾ ਹੀ ਬੰਦ ਚਾਹੀਦਾ ਜੀ,
ਇਹ।
ਹਾਂਜੀ,
ਤੇ ਮੀਟ ਦੇ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਜੀ, ਬਿਲਕੁਲ।
ਬਿਲਕੁਲ ਬਿਲਕੁਲ।
ਹਾਂਜੀ, ਇਹ ਗੌਰਮੈਂਟ ਨੂੰ ਖਾਸ ਕਰਕੇ ਇਹਦੇ ਵਿੱਚ ਧਿਆਨ ਕਰ ਦੇਣਾ ਚਾਹੀਦਾ ਜੀ।
ਦੇਖੋ ਜ਼ਿਆਦਾ ਆਪਾਂ ਜੀ ਬਿਲਕੁਲ ਬਿਲਕੁਲ।
ਹਾਂਜੀ,
ਵੀਰੇ ਬਾਬਾ ਜੀ, ਆਪ ਜੀ ਕੀ ਕਹਿਣਾ ਚਾਹੋਗੇ? ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਠੇਕੇ ਬੰਦ, ਦੋ ਅਕਤੂਬਰ ਨੂੰ ਬੰਦ, ਲੇਕਿਨ ਸ਼ਹੀਦੀ ਦਿਹਾੜੇ ਦੇ ਵਾਲੇ ਦਿਨ ਨਹੀਂ ਬੰਦ ਹੁੰਦੇ, ਕੀ ਕਹਿਣਾ ਚਾਹੋ?
ਬੰਦ ਹੋਣੇ ਚਾਹੀਦੇ ਨੇ ਜੀ। ਜਦੋਂ ਵੀ ਕਿਤੇ ਜੋੜ ਮੇਲਾ ਆਉਂਦਾ ਸ਼ਹੀਦਾਂ ਦਾ, ਉਦੋਂ ਠੇਕੇ ਬੰਦ ਹੋਣੇ ਚਾਹੀਦੇ ਨੇ।
ਬਿਲਕੁਲ।
ਅੱਬ ਅੱਵਲ ਤਾਂ ਦੋ ਦਿਨ ਪਹਿਲਾਂ, ਦੋ ਦਿਨ ਪਿੱਛੋਂ ਹੋਣੇ ਚਾਹੀਦੇ ਨੇ ਜੀ, ਤੇ ਜਾਣੀ ਦੀ ਉਹ ਦਿਨਾਂ 'ਚ ਤਾਂ ਪੱਕੇ ਹੀ ਹੋਣੇ ਚਾਹੀਦੇ ਨੇ।
ਹਾਂਜੀ, ਘੱਟੋ ਘੱਟ ਆਪਾਂ ਇੰਡੀਆ ਲੈਵਲ ਤੇ ਨਹੀਂ ਕਰ ਸਕਦੇ, ਪੰਜਾਬ ਲੈਵਲ ਤੇ ਤਾਂ ਕਰ ਹੀ ਸਕਦੇ ਹਾਂ।
ਹਾਂ, ਪੰਜਾਬ ਲੈਵਲ ਤੇ ਹੋਣੇ ਚਾਹੀਦੇ ਨੇ। ਹਾਂਜੀ
ਗੌਰਮੈਂਟ
ਜੀ ਜੀ ਜੀ
ਹਾਂਜੀ
ਨੂੰ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ। ਇੱਕ ਗੱਲ ਹੋਰ ਬਾਬਾ ਜੀ, ਬੜਾ ਅਜੀਬ ਲੱਗਦਾ ਸੁਣ ਕੇ, ਆਪਾਂ ਕਹਿੰਦੇ ਹਾਂ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਹੈ, ਤੇ ਜਦ ਬਾਹਰ ਕਿਤੇ ਜਾ ਕੇ ਕਹਿੰਦੇ ਵੀ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ 'ਚ ਸ਼ਰਾਬ ਦੇ ਠੇਕੇ।
ਹਾਂਜੀ ਹਾਂਜੀ। ਇਹ ਬਹੁਤ ਔਖਾ ਲੱਗਦਾ ਜੀ, ਪਰ ਹੁਣ ਕੀਤਾ ਕੀ ਜਾਵੇ, ਇਹ ਸਰਕਾਰਾਂ ਦੇ ਕੰਮ ਨੇ ਜੀ।
ਜੀ ਬਿਲਕੁਲ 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 ਬਿਲਕੁਲ।
ਹਾਂਜੀ।
ਭਾਈ ਸਾਹਿਬ ਦੇ ਵਿਚਾਰ ਵੀ ਜਾਣਨਾ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਅਗਸਤ ਨੂੰ ਸ਼ਰਾਬ ਠੇਕੇ ਬੰਦ ਜੀ, ਦੋ ਅਕਤੂਬਰ ਨੂੰ ਬੰਦ, ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ ਜੀ?
ਇਹ ਵੇਖੋ ਜੀ, ਇਹ ਤੇ ਕਿਉਂਕਿ ਜੇ ਅਸੀਂ ਇੱਥੇ ਆਈਏ ਨਾ, ਸਾਨੂੰ ਫੇਰ ਹੀ ਦੇਖਣਾ ਚਾਹੀਦਾ ਕਿ ਛੋਟੇ ਛੋਟੇ ਬੱਚਿਆਂ ਨੇ ਸ਼ਹਾਦਤਾਂ ਦਿੱਤੀਆਂ ਨੇ, ਕਿਉਂਕਿ ਅਸੀਂ ਆਪਣੇ ਬੱਚਿਆਂ ਲਈ ਦੇਖ ਲਈਏ ਵੀ ਆਪਣੇ ਬੱਚਿਆਂ 'ਚ ਇਹਨਾਂ 'ਚ ਕੀ ਫਰਕ ਹੈ।
ਜੀ। ਜੀ।
ਜੇ ਅਸੀਂ ਫੇਰ ਵੀ ਅਮਲ ਕਰੀਏ ਤਾਂ ਫਿਰ ਸਾਨੂੰ ਸਿੱਖੀ ਕਹਾਉਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਦਾਦਾ ਜੀ ਨੇ ਇੱਕ ਹਿੰਦ ਦੀ ਚਾਦਰ ਹੋਏ ਨੇ, ਕਿਉਂਕਿ ਇਹਨਾਂ ਨੂੰ ਹਿੰਦੂ ਆਖਦੇ ਨੇ ਕਿ ਇਹ ਸਿੱਖੋਂ ਕਾ ਗੁਰੂ ਹੈ ਕਹਿੰਦੇ ਨੇ, ਕਿਉਂਕਿ ਇਹ ਨਹੀਂ ਪਤਾ ਕਿ ਇਹਨਾਂ ਸ਼ਹਾਦਤ ਸਾਡੇ ਲਈ ਦਿੱਤੀ ਹੈ।
ਬਿਲਕੁਲ। ਜੀ। ਜੀ ਬਿਲਕੁਲ ਬਿਲਕੁਲ। ਜੀ ਜੀ
ਇਸ ਕਰਕੇ ਮੈਂ ਚਾਹੁੰਦਾ ਕਿ ਆਪਣੇ ਸ਼ਹੀਦੀ ਵਾਲੇ ਦਿਨ ਮੀਟ ਦੇ ਸ਼ਰਾਬੇ, ਸ਼ਰਾਬ ਦੇ ਠੇਕੇ ਹੋਏ, ਮੀਟ ਦੀਆਂ ਦੁਕਾਨਾਂ ਹੋਈਆਂ, ਇਹ ਬੰਦ ਹੋਣੀਆਂ ਚਾਹੀਦੀਆਂ ਨੇ।
ਜੀ ਜੀ। ਦੇਖੋ ਪੂਰੇ ਇੰਡੀਆ ਲੈਵਲ 'ਤੇ ਨਹੀਂ ਕਰ ਸਕਦੇ, ਪੰਜਾਬ 'ਚ ਤਾਂ ਆਪਾਂ ਕਰ ਹੀ ਸਕਦੇ ਹਾਂ।
ਹਾਂ ਜੀ, ਪੰਜਾਬ 'ਚ ਹੋਣਾ ਚਾਹੀਦਾ, ਕਿਉਂਕਿ ਮੈਂ ਸਰਦਾਰ ਭਗਵੰਤ ਮਾਨ ਸਿੰਘ ਮਾਨ ਜੀ ਨੂੰ ਮੈਂ ਬੇਨਤੀ ਕਰਦਾ ਕਿਉਂ ਕਿਉਂਕਿ ਕਿਉਂਕਿ ਅਸੀਂ ਸਿੱਖ ਧਰਮ ਨਾਲ ਸੰਬੰਧਿਤ ਕਰਦੇ ਹਾਂ, ਕਿਉਂਕਿ ਸਾਨੂੰ ਇਹ ਚਾਹੀਦਾ ਕਿ ਇੱਥੇ ਸਾਰੇ ਠੇਕੇ ਜਾਂ ਦੁਕਾਨਾਂ ਜਿੰਨੀਆਂ ਵੀ ਨੇ ਨਸ਼ੇ ਦੀਆਂ ਬੰਦ ਹੋਣੀਆਂ ਚਾਹੀਦੀਆਂ ਨੇ।
ਜੀ ਜੀ, ਜੀ ਬਿਲਕੁਲ ਬਿਲਕੁਲ। ਬਾਬਾ ਜੀ, ਆਪ ਜੀ ਕੀ ਕਹਿਣਾ ਚਾਹੋਗੇ? ਪੰਦਰਾਂ ਅਗਸਤ ਨੂੰ ਬੰਦ, ਦੋ ਅਕਤੂਬਰ ਨੂੰ ਬੰਦ, ਲੇਕਿਨ ਸ਼ਹੀਦੀ ਦਿਹਾੜੇ ਵਾਲੇ ਦਿਨ ਸ਼ਰਾਬ ਠੇਕੇ ਬੰਦ ਨਹੀਂ ਹੁੰਦੇ।
ਬਿਲਕੁਲ ਬੰਦ ਹੋਣੇ ਚਾਹੀਦੇ ਜੀ। ਅਸੀਂ ਸਮੇਂ ਦੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਉਹ ਦਿਹਾੜਾ ਹੈ, ਅਸਹਿ ਅਤੇ ਕਹਿ ਦਿਹਾੜਾ ਹੈ, ਔਰ ਸਾਡੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਨੇ ਸਾਰੇ ਹਿੰਦੂ ਧਰਮਾਂ 'ਤੇ ਬਲੀਦਾਨ ਦਿੱਤਾ।
ਹੂੰ ਜੀ ਜੀ ਬਿਲਕੁਲ ਜੀ।
ਔਰ ਮੈਂ ਤੇ ਇਹ ਕਹਿੰਦਾ, ਜਿੱਥੇ ਅਸੀਂ ਸਿੱਖ ਜਗਤ ਮਨਾ ਰਹੇ ਹਾਂ ਨਾ ਇਹ ਦਿਹਾੜੇ, ਸਾਡੇ ਨਾਲੋਂ ਜ਼ਿਆਦਾ ਦਿਹਾੜੇ ਹਿੰਦੂ ਵੀਰ ਨੂੰ ਮਨਾਉਣੇ ਚਾਹੀਦੇ ਨੇ, ਕਿਉਂਕਿ ਅੱਜ ਇਹ ਮੰਦਰਾਂ ਵਿੱਚ ਟੱਲ ਖੜਕਦੇ ਨੇ ਤੇ ਮੰਦਰਾਂ ਦੇ ਦੀਵੇ ਜਗਦੇ ਨੇ, ਇਹਨਾਂ ਦੇ ਮੱਥੇ 'ਤੇ ਜੇ ਤਿਲਕ ਲੱਗੇ ਨੇ ਨਾ, ਇਹ ਬਚੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਕਰਕੇ।
ਜੀ ਜੀ ਬਿਲਕੁਲ ਬਿਲਕੁਲ। ਹਾਂਜੀ ਜੀ ਜੀ ਬਿਲਕੁਲ ਬਿਲਕੁਲ ਜੀ।
ਤੇ ਸਾਨੂੰ ਇਹ ਦਿਹਾੜਾ ਬਿਲਕੁਲ ਇਸ ਦਿਨ ਨਸ਼ਾ ਹਰ ਕਿਸਮ ਦਾ ਬੰਦ ਹੋਣਾ ਚਾਹੀਦਾ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨੂੰ ਸਮਰਪਿਤ ਹੋਵੋ ਤੇ ਆਪਣੇ ਮਨਾਂ ਦੀਆਂ ਜੋ ਤੁਹਾਡੀਆਂ ਖਾਹਿਸ਼ਾਂ ਨੇ ਉਹ ਪੂਰੀਆਂ ਹੋਣਗੀਆਂ।
ਠੀਕ ਹੈ ਜੀ। ਜੀ। ਮੌਕੇ ਦੀ ਸਰਕਾਰ, ਭਗਵੰਤ ਮਾਨ ਜੀ ਸਰਕਾਰ ਹੈ, ਉਹਨਾਂ ਨੂੰ ਕੀ ਬੇਨਤੀ ਕਰਨਾ? ਆਪਾਂ ਬੇਨਤੀ ਤਾਂ ਕਰ ਹੀ ਸਕਦੇ ਹਾਂ ਜੀ।
ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਜੀ, ਇਹ ਸ਼ਹੀਦੀ ਦਿਹਾੜਿਆਂ ਵਿੱਚ ਬਿਲਕੁਲ ਕਿਸੇ ਕਿਸਮ ਦੇ ਨਸ਼ੇ ਦੀ ਦੁਕਾਨ ਫਤਿਹਗੜ੍ਹ ਸਾਹਿਬ ਕੀ ਸਾਰੇ ਪੰਜਾਬ ਵਿੱਚ ਨਹੀਂ ਹੋਣੀ ਚਾਹੀਦੀ ਇਹਨਾਂ ਦਿਨਾਂ ਵਿੱਚ, ਤਾਂ ਸਾਡਾ ਕੋਈ ਸੁਧਾਰ ਹੋ ਸਕਦਾ, ਸਾਡੀ ਉਹਨਾਂ ਲਈ ਪਨੀਰੀ ਸਮਝ ਸਕਦੀ ਹੈ ਜੀ ਤੇ ਚੰਗੇ ਪਾਸੇ ਜਾ ਸਕਦੀ।
ਜੀ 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 ਬਿਲਕੁਲ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ। ਹੋਰ ਵੀ ਵੀਰਾਂ ਭੈਣਾਂ ਦੇ ਆਪਾਂ ਵਿਚਾਰ ਜਾਣਦੇ ਹਾਂ। ਵੀਰੇ, ਤੁਸੀਂ ਵੀ ਆਪਣੇ ਵਿਚਾਰ ਦਿਓ। ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਸ਼ਰਾਬ ਠੇਕੇ ਬੰਦ, ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ?
ਇਹ ਸਰਕਾਰਾਂ ਦੀਆਂ ਗਲਤੀਆਂ ਜੀ, ਉਹਨਾਂ ਨੂੰ ਸੋਚਣਾ
ਕੀ ਬੇਨਤੀ ਕਰਨਾ ਚਾਹੋਗੇ ਮੌਕੇ ਦੀ ਸਰਕਾਰ ਨੂੰ?
ਨਹੀਂ। ਮੌਕੇ ਸਰਕਾਰ ਨੂੰ ਇਹੀ ਬੇਨਤੀ, ਉਹਨਾਂ ਨੂੰ ਠੇਕੇ ਵੀ ਬੰਦ, ਇਸ ਮੌਕੇ ਵੀ ਠੇਕੇ ਬੰਦ ਕਰਨੇ ਚਾਹੀਦੇ ਜੀ।
ਜੀ
ਇੰਨੀ ਵੱਡੀ ਸ਼ਹਾਦਤ ਦੇ ਗਏ ਮਹਾਰਾਜ, ਇਹਨਾਂ ਦਾ ਵੀ ਸਤਿਕਾਰ ਕਰਨਾ ਚਾਹੀਦਾ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਇਹਨਾਂ ਦੀ ਵਜ੍ਹਾ ਨਾਲ ਆਪਾਂ ਇੱਥੇ ਤੱਕ ਪਹੁੰਚੇ ਜੀ।
ਬਿਲਕੁਲ ਬਿਲਕੁਲ। ਬਹੁਤ ਬਹੁਤ
ਇਹ ਨਾ ਹੁੰਦੇ ਤਾਂ ਅਸੀਂ ਇੱਥੇ ਕਿੱਥੇ ਰੁਲਦੇ ਫਿਰਨਾ ਸੀ ਸਾਰਿਆਂ ਨੇ।
ਸਹੀ ਗੱਲ ਹੈ ਜੀ। ਬਹੁਤ ਬਹੁਤ ਧੰਨਵਾਦ ਬਾਪੂ ਜੀ ਦੇ ਵਿਚਾਰ ਨੇ। ਬਾਪੂ ਜੀ, ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਸ਼ਰਾਬ ਠੇਕੇ ਬੰਦ, ਲੇਕਿਨ ਸ਼ਹੀਦੀ ਦਿਹਾੜੇ ਵਾਲੇ ਦਿਨ ਸ਼ਰਾਬ ਠੇਕੇ ਬੰਦ ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ?
ਮਕਾਨੇ ਵੀ ਨਹੀਂ ਜਾਂਦੇ ਅਸੀਂ ਉਹਨਾਂ ਦੇ ਜਿਹੜੇ ਸ਼ਰਾਬ ਪੀਂਦੇ।
ਜੀ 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 ਨਹੀਂ, ਮਤਲਬ ਠੇਕੇ ਪੰਦਰਾਂ ਅਗਸਤ ਵਾਲੇ ਦਿਨ ਬੰਦ ਹੁੰਦੇ ਨੇ ਜੀ, ਦੋ ਅਕਤੂਬਰ ਵਾਲੇ ਦਿਨ ਵੀ ਬੰਦ ਹੁੰਦੇ ਨੇ, ਸ਼ਹੀਦੀ ਦਿਹਾੜੇ ਵਾਲੇ ਦਿਨ ਠੇਕੇ ਬੰਦ ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ, ਹੋਣੇ ਚਾਹੀਦੇ ਆ।
ਹੋਣੇ ਚਾਹੀਦੇ ਨੇ। ਸਮੇਂ ਦੀ ਸਰਕਾਰ ਨੂੰ ਕੀ ਮੰਗ ਕਰਦੇ ਹੋ ਜੀ?
ਸਰਕਾਰ ਨੂੰ ਚਾਹੀਦਾ ਠੇਕੇ ਖੋਲ੍ਹਣੇ ਨਹੀਂ ਚਾਹੀਦੇ ਇਸ ਦਿਨ ਤੇ ਮਹਾਰਾਜ ਦੇ।
ਜੀ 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 ਠੀਕ ਹੈ ਬਾਪੂ ਜੀ, ਬਹੁਤ ਬਹੁਤ ਧੰਨਵਾਦ। ਨੌਜਵਾਨ ਵੀਰ ਨੇ ਸਾਡੇ, ਇਹਨਾਂ ਨਾਲ ਵੀ ਵਿਚਾਰ ਕਰਦੇ ਹਾਂ। ਵੀਰੋ, ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਸ਼ਰਾਬ ਠੇਕੇ ਬੰਦ, ਲੇਕਿਨ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ, ਕੀ ਵਿਚਾਰ ਨੇ, ਕੀ ਕਹਿਣਾ ਚਾਹੋਗੇ?
ਇਹ ਤਾਂ ਹੁਣ ਸਰਕਾਰਾਂ ਨੂੰ ਹੀ ਚਾਹੀਦਾ ਨਾ ਵੀ ਬੰਦ ਕਰਨ।
ਜੀ, ਕੀ ਮੰਗ ਕਰਦੇ ਹੋ ਮੌਕੇ ਸਰਕਾਰ ਤੋਂ?
ਵੀ ਮੌਕੇ ਸਰਕਾਰ ਤੋਂ ਵੀ ਜਿਵੇਂ ਹੁਣ ਬੰਦ ਰਹਿੰਦੇ ਆ ਜੀ, ਤਾਂ ਇਸ ਸ਼ਹੀਦੀ ਦਿਹਾੜੇ ਨਾਲ ਵੀ ਬੰਦ ਰਹਿਣੇ ਚਾਹੀਦੇ।
ਬਿਲਕੁਲ ਵੀਰੇ। ਵੀਰੇ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਪੰਦਰਾਂ ਅਗਸਤ ਵਾਲੇ ਦਿਨ ਬੰਦ ਰਹਿੰਦੇ ਆ ਤਾਂ ਜੀ ਸ਼ਹੀਦੀ ਦਿਹਾੜੀ ਵਾਲੇ ਦਿਨ ਵੀ ਬੰਦ ਰਹਿਣੇ ਚਾਹੀਦੇ।
ਪੰਦਰਾਂ ਅਗਸਤ ਵਾਲੇ ਦਿਨ ਬੰਦ ਸ਼ਰਾਬ ਦੇ ਠੇਕੇ, ਦੋ ਅਕਤੂਬਰ ਵਾਲੇ ਦਿਨ ਸ਼ਰਾਬ ਠੇਕੇ ਬੰਦ, ਲੇਕਿਨ ਸ਼ਹੀਦੀ ਦਿਹਾੜੇ ਵਾਲੇ ਦਿਨ ਨਹੀਂ ਬੰਦ, ਕੀ ਕਹਿਣਾ ਚਾਹੋਗੇ?
ਬੰਦ ਰਹਿਣੇ ਚਾਹੀਦੇ। ਜਿਹੜਾ ਬੀੜੀ ਤਮਾਕੂ ਜਰਦਾ ਜਿਹੜਾ ਲਾਗੇ ਬੰਨੇ ਹੈਗਾ ਵੀ ਚੁੱਕਣਾ ਚਾਹੀਦਾ ਫਤਿਹਗੜ੍ਹ ਸਾਹਿਬ ਸਭਾ ਦੇ ਵਿੱਚੋਂ।
ਜੀ।
ਸਾਰਾ ਕੁਝ ਬੰਦ ਕਰ। ਜਿੱਦਾਂ ਜਿੱਦਾਂ ਹਿੰਦੁਸਤਾਨ 'ਚ ਛੁੱਟੀ ਹੁੰਦੀ ਹੈ, ਉਦਣ ਜਦੋਂ ਸ਼ਹੀਦੀ ਦਿਹਾੜਾ ਆਉਂਦਾ ਉਦਣ ਹੀ ਪੂਰੇ ਹਿੰਦੁਸਤਾਨ 'ਚ ਛੁੱਟੀ ਹੋਣੀ ਚਾਹੀਦੀ ਆ।
ਬਿਲਕੁਲ ਜੀ।
ਜਦੋਂ ਇਹਨਾਂ ਦੇ ਜਦੋਂ ਰਾਮ ਜਦੋਂ ਸੀਤਾ ਲੈ ਕੇ ਜਾਂਦਾ, ਉਦੋਂ ਇਹ ਬੜਾ ਧੂਮ ਧਾਮ ਨਾਲ ਮਨਾਉਂਦੇ। ਜਦੋਂ ਸਾਡਾ ਦਿਨ ਹੁੰਦਾ ਉਦੋਂ ਇਹ ਧੂਮ ਧਾਮ ਨਾਲ ਮਨਾਉਂਦੇ ਨਹੀਂ ਆ। ਜੇ ਛੇ ਜੂਨ ਮਨਾਈ, ਉਹ ਵੀ ਸਾਨੂੰ ਕਹਿ ਨਹੀਂ ਮਨਾਉਣ ਨਹੀਂ ਦਿੰਦੇ, ਪੁਲਿਸ ਲਾ ਦਿੰਦੇ ਘੇਰੇ ਘੇਰੇ, ਕਹਿੰਦੇ ਖਾਲਿਸਤਾਨ ਦੇ ਨਾਅਰੇ ਲਾਉਂਦੇ ਆ। ਤੇ ਉਹ ਜਿਹੜੇ ਆਪਣਾ ਜਦੋਂ ਕਰਦੇ ਉਦੋਂ ਇਹਨਾਂ ਨੂੰ ਨਹੀਂ ਦਿਖਦਾ, ਇਹਨਾਂ ਨੂੰ ਵੀ ਇੱਦਾਂ ਚਾਹੀਦਾ ਕਰਨਾ।
ਚਲੋ, ਸਾਨੂੰ ਉਹਨਾਂ ਤੋਂ ਕੋਈ ਇਤਰਾਜ਼ ਨਹੀਂ, ਉਹਨਾਂ ਦਾ ਮਨਾਉਣ, ਲੇਕਿਨ ਸ਼ਹੀਦੀ ਦਿਹਾੜੇ ਵਾਲੇ ਦਿਨ।
ਨਹੀਂ ਮਨਾਉਣ ਸਹੀ ਆ, ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਇਹਨਾਂ ਨੂੰ ਕਰਨਾ ਚਾਹੀਦਾ, ਛੁੱਟੀ ਕਰਨੀ ਚਾਹੀਦੀ ਸ਼ਹੀਦੀ ਦਿਹਾੜੇ ਤੇ ਜ਼ਰੂਰੀ ਕਰਨੀ ਚਾਹੀਦੀ ਛੁੱਟੀ, ਪਰ ਇਹ ਕਰਦੇ ਨਹੀਂ, ਗਲਤੀ ਇਹਨਾਂ ਦੀ।
ਜੀ ਜੀ ਕੀ ਮੰਗ ਕਰਦੇ ਹੋ ਸਮੇਂ ਸਰਕਾਰ ਤੋਂ, ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਅਸੀਂ ਕੀ ਕਰਨੀ ਆ, ਮੰਗ ਠੀਕ ਆ ਜੋ ਹੈਗਾ, ਮੰਗ ਅਸੀਂ ਇਹੋ ਹੀ ਕਹਿੰਦੇ ਕਿ ਜਿੱਥੇ ਕੋਈ ਠੀਕ ਆ ਆਪਣਾ ਜਿਹੜੇ ਧਰਮ 'ਚ ਰਹਿੰਦੇ ਠੀਕ ਆ, ਕਿਸੇ ਦੇ ਧਰਮ ਨੂੰ ਖਰਾਬ ਨਾ ਕਰੋ, ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ। ਠੀਕ ਆ, ਜਿੱਦਾਂ ਦਾ ਕੋਈ ਧਰਮ ਹੈਗਾ ਉਹਨੂੰ ਉਸੇ ਧਰਮ 'ਤੇ ਰਹਿਣ ਦਿਓ ਵਧੀਆ ਆਪਣੇ।
ਜੀ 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 ਜੀ
ਕੋਈ ਧੱਕੇ ਦੇ ਨਾਲ ਨਾ ਕਿਸੇ ਨੂੰ ਕਹੋ ਕਿ ਇੱਧਰ ਇਹਨੂੰ ਜਾਪੇ ਨੂੰ ਨਾ ਮੰਨੇ, ਇਹਨੂੰ ਨਾ ਮੰਨੇ। ਜਿਹਦਾ ਜੀਅ ਕਰੇ ਮੰਨੇ, ਜਿਹਨੂੰ ਜੀਅ ਕਰੇ ਨਾ ਮੰਨੇ, ਉਹਦੀ ਮਰਜ਼ੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਜ਼ਬਰਦਸਤੀ ਧੱਕੇ ਨਾਲ ਨਹੀਂ ਕਹਿਣਾ ਇਹਨੂੰ ਮੰਨ ਨਾ ਮੰਨ।
ਹਾਂ, ਭੈ ਕਾਹੂ ਕੋ ਦੇਤ ਨਾ ਨਹਿ ਭੈ ਮਾਨਤ ਆਨ।
ਕਿ ਰਾਮ ਨੂੰ ਕਿ ਰਾਮ ਨੂੰ ਮੰਨੋ ਜਾਂ ਕ੍ਰਿਸ਼ਨ ਨੂੰ ਮੰਨੋ ਜਾਂ ਸ਼ਿਵ ਜੀ ਨੂੰ ਮੰਨੋ, ਇਹ ਵੱਡਾ ਹੈ ਤਾਂ ਵੱਡਾ ਕੋਈ ਨਹੀਂ ਹੈਗਾ। ਵੱਡਾ ਤਾਂ ਅਕਾਲ ਪੁਰਖ ਹੈ, ਉਹ ਤੋਂ ਵੱਡਾ ਕੋਈ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਸੋਹਣੇ ਵਿਚਾਰ ਵੀ, ਬਹੁਤ ਧੰਨਵਾਦ ਜੀ।
ਬਸ ਇਹੋ ਹੀ। ਅੱਛਾ।
ਸਾਡੇ ਨਾਲ ਹੋਰ ਵੀ ਵੀਰ ਨੇ। ਬਾਪੂ ਜੀ, ਪੰਦਰਾਂ ਅਗਸਤ ਵਾਲੇ ਦਿਨ, ਰੁਕਿਓ ਜੀ, ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਵੀ ਬੰਦ, ਸ਼ਹੀਦੀ ਦਿਹਾੜੇ ਮੌਕੇ ਬੰਦ ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ ਜੀ?
ਬੰਦ ਹੋਣੇ ਚਾਹੀਦੇ, ਹੋਣੇ ਚਾਹੀਦੇ ਬੰਦ।
ਮੌਕੇ ਦੀ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ ਜੀ?
ਸਰਕਾਰ ਨੂੰ ਬੇਨਤੀ ਹੈ ਵੀ ਇਹ ਗੱਲਾਂ ਸੁਣਨੀਆਂ ਚਾਹੀਦੀਆਂ, ਧਿਆਨ 'ਚ ਲਿਆਉਣ ਤੇ ਜ਼ਰੂਰ ਬੰਦ ਹੋਣੇ ਚਾਹੀਦੇ।
ਜੀ, ਬਹੁਤ ਬਹੁਤ ਧੰਨਵਾਦ ਵੀਰੇ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਵੀ ਜੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਠੇਕੇ ਇਸ ਟਾਈਮ ਸਰਹੰਦ ਦੇ ਟਾਈਮ ਇਹ ਮਹੀਨਾ ਇੱਕ ਤਰੀਕ ਤੋਂ ਲੈ ਕੇ ਬੰਦ ਹੋਣੇ ਚਾਹੀਦੇ ਆ ਜੀ, ਜ਼ਰੂਰ ਹੋਣੇ ਚਾਹੀਦੇ ਆ ਜੀ।
ਬਿਲਕੁਲ ਬਿਲਕੁਲ। ਦੇਖੋ, ਪੰਦਰਾਂ ਅਗਸਤ ਸਾਨੂੰ ਕੋਈ ਇਤਰਾਜ਼ ਨਹੀਂ, ਦੋ ਅਕਤੂਬਰ ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸ਼ਹੀਦੀ ਦਿਹਾੜੇ ਦਿਨ ਤਾਂ ਘੱਟੋ ਘੱਟ ਜ਼ਰੂਰ ਬੰਦ ਹੋਣ ਜੀ।
ਬਿਲਕੁਲ ਚਾਹੀਦੀ ਹੈ ਜੀ, ਬਿਲਕੁਲ ਚਾਹੀਦੀ ਹੈ ਜੀ। ਸਰਕਾਰ ਨੂੰ ਅਪੀਲ ਹੈ ਜੀ ਇਹੀ ਕਿ ਇਸ ਮਹੀਨੇ ਤਾਂ ਛੱਬੀ, ਸਤਾਈ, ਅਠਾਈ ਤਰੀਕ ਤੱਕ ਤਾਂ, ਇਸ ਮਹੀਨਾ ਇਕੱਤੀ ਤੱਕ ਤਾਂ ਲਾਸਟ ਬੰਦ ਰਹਿਣੇ ਚਾਹੀਦੇ ਜੀ।
ਠੀਕ ਹੈ ਜੀ, ਬਹੁਤ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ।
Okay, thank you.
ਤੋਂ ਹੋਰ ਵੀ ਵੀਰਾਂ ਦੇ ਵਿਚਾਰ ਜਾਣਾਂਗੇ, ਜੁੜੇ ਰਹੋ ਜੀ।
ਚੰਗੀ ਗੱਲ ਆ, ਕਰ ਦੇਣਗੇ ਬੰਦ, ਸਰਕਾਰ ਦੇ ਫੈਸਲੇ ਹੁੰਦੇ ਨੇ, ਸਰਕਾਰੀ ਤੰਤਰ ਹੈ।
ਕੀ ਬੇਨਤੀ ਕਰਨਾ ਚਾਹੋਗੇ ਮੌਜੂਦਾ ਸਰਕਾਰ ਨੂੰ ਜੀ?
ਚਲੋ ਇਹੀ ਆ, ਭਗਵੰਤ ਮਾਨ ਜੀ ਨੂੰ ਕਰ ਦੇਣ, ਸ਼ਹੀਦਾਂ ਦੇ ਦਿਨ ਆ ਰਹੇ ਨੇ ਤੇ ਕਰ ਦੇਣ, ਵਧੀਆ ਗੱਲ ਹੈ, ਚੰਗੀ ਗੱਲ ਹੈ ਜੇ ਕਰਨਗੇ।
ਜੀ
ਸ਼ਰਧਾ ਦੇ ਫੁੱਲ ਭੇਟ ਕਰਨ ਉਹਨਾਂ ਨੂੰ ਸ਼ਰਾਬ ਦੇ ਠੇਕੇ ਬੰਦ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ। ਇੱਕ ਮਿੰਟ ਆਪ ਜੀ ਦਾ ਲਿਆਂਗੇ ਬਸ ਜੀ। ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਠੇਕੇ ਬੰਦ ਜੀ, ਦੋ ਅਕਤੂਬਰ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ, ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ, ਕੀ ਵਿਚਾਰ, ਕੀ ਕਹਿਣਾ ਚਾਹੋਗੇ ਜੀ?
ਇਹ ਬਹੁਤ ਵੱਡੀ ਸ਼ਹੀਦੀ ਹੈ ਜੀ ਸਾਹਿਬਜ਼ਾਦਿਆਂ ਦੀ, ਕੋਈ ਛੋਟੀ ਗੱਲ ਤਾਂ ਹੈ ਨਹੀਂ ਆ। ਨੌ ਸਾਲ ਤੇ ਸੱਤ ਸਾਲ ਦੀ ਉਮਰ 'ਚ ਉਹਨਾਂ ਨੇ ਸ਼ਹੀਦੀਆਂ ਦੇ ਦਿੱਤੀਆਂ। ਉਹਦੇ ਵਿੱਚ ਠੇਕੇ ਖੁੱਲ੍ਹੇ ਹੋਣਾ ਕੋਈ ਚੰਗੀ ਗੱਲ ਨਹੀਂ ਹੈਗੀ ਜੀ।
ਜੀ
ਦਾਰੂ ਦੇ ਨਸ਼ੇ ਦਾ ਸੇਵਨ ਤਾਂ ਵੈਸੇ ਹੀ ਗਲਤ ਆ, ਇਹਨਾਂ ਦਿਨਾਂ 'ਚ ਤਾਂ ਖਾਸ ਕਰਕੇ ਬੈਨ ਹੋਣਾ ਚਾਹੀਦਾ।
ਬਿਲਕੁਲ ਜੀ। ਮੌਜੂਦਾ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ ਜੀ?
ਅਤੇ ਮੌਜੂਦਾ ਸਰਕਾਰ ਨੂੰ ਤਾਂ ਇਹੀ ਬੇਨਤੀ ਹੈ ਵੀ ਥੋੜ੍ਹਾ ਜਿਹਾ ਇਹਨਾਂ 'ਤੇ ਦੇਖਿਆ ਜਾਵੇ, ਕੰਟਰੋਲ ਕਰਿਆ ਜਾਵੇ, ਘੱਟੋ ਘੱਟ ਇਹਨਾਂ ਦਿਨਾਂ ਵਿੱਚ ਤਾਂ ਨਾ ਖੋਲ੍ਹੇ ਜਾਣ ਜੀ।
ਜੀ ਬਿਲਕੁਲ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਤੇ
ਬੋਲੇ ਸੋ ਨਿਹਾਲ,
ਬਾਪੂ ਜੀ, ਆਪ ਜੀ ਕੀ ਕਹਿਣਾ ਚਾਹੋਗੇ ਜੀ? ਪੰਦਰਾਂ ਅਗਸਤ ਵਾਲੇ ਦਿਨ ਬੰਦ, ਦੋ ਅਕਤੂਬਰ ਵਾਲੇ ਦਿਨ ਬੰਦ, ਦੇਖੇ ਜੀ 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 ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸੰਗਤਾਂ ਦੀ ਚੜ੍ਹਦੀ ਕਲਾ ਹੋਵੇ ਬਾਬਾ ਜੀ, ਸੰਗਤਾਂ ਦੀ ਚੜ੍ਹਦੀ ਕਲਾ ਹੋਵੇ ਬਸ।
ਹੋਰ ਵੀ ਵਿਚਾਰ ਜਾਣਦੇ ਹਾਂ। ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਸ਼ਰਾਬ ਠੇਕੇ ਬੰਦ, ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨੇ, ਕੀ ਵਿਚਾਰ ਆਪ ਜੀ ਦੇ?
ਵਾਹਿਗੁਰੂ ਜੀ ਕਾ ਖਾਲਸਾ। ਇਹ ਗਲਤ ਗੱਲ ਹੈ ਨਹੀਂ ਭਾਈ, ਬੰਦ ਕਰਨੇ ਚਾਹੀਦੇ ਆ, ਖਾਸ ਕਰਕੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੰਦ ਕਰਨੇ ਚਾਹੀਦੇ ਆ।
ਜੀ ਬਿਲਕੁਲ ਜੀ।
ਹਾਂਜੀ ਹਾਂਜੀ।
ਜ਼ਰੂਰੀ ਨਹੀਂ ਹੈ ਵੀ ਅੱਜ ਦੇ ਦਿਨ ਹੀ, ਵੈਸੇ ਜਿੰਨੇ ਵੀ ਧਾਰਮਿਕ ਆਪਣੇ ਤਿਉਹਾਰ ਹੁੰਦੇ ਆ, ਉਸ ਦਿਨ ਹਰ ਰੋਜ਼ ਬੰਦ ਹੋਣੇ ਚਾਹੀਦੇ ਆ।
ਵੈਸੇ ਵੀ ਤਰਾਸਦੀ ਵਾਲੀ ਗੱਲ ਹੈ, ਜਦ ਕਿਤੇ ਬਾਹਰ ਜਾ ਕੇ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਗੁਰੂਆਂ ਪੀਰਾਂ ਦੀ ਧਰਤੀ 'ਚ ਰਹਿੰਦੇ ਹਾਂ, ਕਹਿੰਦੇ ਫਿਰ ਤਾਂ ਉੱਥੇ ਸ਼ਰਾਬ ਠੇਕੇ ਨਹੀਂ ਹੋਣਗੇ, ਪਰ ਹੁੰਦੇ ਨੇ।
ਹਾਂਜੀ ਹਾਂਜੀ। ਨਹੀਂ ਹੋਣੇ ਚਾਹੀਦੇ। ਬਿਲਕੁਲ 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 ਸਹੀ ਗੱਲ।
ਸੋ ਇਸ ਚੀਜ਼ ਨੂੰ ਸੁਧਾਰ ਕਿਵੇਂ ਕੀਤਾ ਹੈ? ਮੌਜੂਦਾ ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ ਜੀ?
ਮੌਜੂਦਾ ਸਰਕਾਰ ਨੂੰ ਆਪਾਂ ਕੀ ਕਹਿਣਾ ਚਾਹੁੰਦੇ, ਮੌਜੂਦਾ ਸਰਕਾਰ ਤਾਂ ਖੁਲ੍ਹਾਉਣ ਡਈ ਆਪ ਠੇਕੇ, ਤੁਹਾਨੂੰ ਪਤਾ ਹੀ ਹੈ ਇਸ ਚੀਜ਼ ਦੀ, ਸਾਰੇ ਤੁਹਾਨੂੰ ਵੀ ਨੌਲੇਜ, ਸਾਰਿਆਂ ਨੂੰ ਨੌਲੇਜ ਆ।
ਜੀ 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 ਜੀ
ਪਰ ਅੱਗੇ ਸਾਰਿਆਂ ਦੇ ਅੱਗੇ ਉਹ ਮੌਜੂਦਾ ਸਰਕਾਰ ਦੇ ਅੱਗੇ ਵੀ ਬੇਨਤੀ ਆ, ਇਹ ਖੋਲ੍ਹਣ ਵਾਲਿਆਂ ਅੱਗੇ ਵੀ ਬੇਨਤੀ ਵੀ ਹੱਥ ਜੋੜ ਕੇ ਵੀ ਮਹਾਰਾਜ ਜੀ ਆਪਣੇ ਜਿਹੜੇ ਧਾਰਮਿਕ ਤਿਉਹਾਰ ਹੈ ਨਾ, ਉਹਨਾਂ ਨੂੰ ਤੇ ਅੱਗੇ ਵੇਖ ਲਿਆ ਕਰੋ।
ਜੀ
ਉੱਦਾਂ ਖੁੱਲ੍ਹੇ ਖੋਲ੍ਹੀ ਜਾਓ, ਤੁਹਾਡਾ ਬਿਜ਼ਨਸ ਚਲਾਈ ਜਾਓ, ਪਰ ਜਿੱਦਣ ਵੀ ਆਪਣਾ ਕੋਈ ਧਾਰਮਿਕ ਤਿਉਹਾਰ ਹੁੰਦਾ ਉਦਣ ਬੇਨਤੀ ਕਰਕੇ ਬੰਦ ਕਰਿਆ ਕਰੋ ਇੱਕ ਦਿਨ ਵਾਸਤੇ, ਕਿਉਂਕਿ ਸਾਰੇ ਛੁੱਟੀ ਕਰਦੇ ਆ, ਤੁਸੀਂ ਵੀ
ਹਾਂਜੀ ਜੀ ਬਹੁਤ
ਸ਼ਹੀਦੀ ਦਿਹਾੜਿਆਂ ਵਿੱਚ ਵੀ ਬੰਦ।
ਇੱਕ ਦਿਨ ਛੁੱਟੀ ਕਰ ਲਿਆ ਕਰੋ।
ਜੀ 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 ਬਹੁਤ ਧੰਨਵਾਦ ਵੀਰ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਆਪ ਜੀ ਕੀ ਵਿਚਾਰ? ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਕੀ ਵਿਚਾਰ ਦੇਣਾ ਚਾਹੋਗੇ
ਅਸੀਂ ਵੀ ਇਹੋ ਕਹਿਣਾ ਚਾਹੁੰਦੇ ਹਾਂ ਕਿ ਮਹਾਰਾਜ ਵੇਖੋ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਅਤੇ ਉਹਨਾਂ ਵਿੱਚ ਕਿ ਮਤਲਬ ਹੁਣ ਜਿੱਦਾਂ ਵਿਆਹ ਸ਼ਾਦੀਆਂ ਵਿੱਚ ਜੋ ਡੀ ਜੇ ਲਾਉਂਦੇ ਆ, ਉਹ ਵੀ ਨਹੀਂ ਲੱਗਣੇ ਚਾਹੀਦੇ, ਕਿਉਂਕਿ ਗੁਰੂ ਦਸ਼- ਦਸ਼ਮੇਸ਼ ਪਿਤਾ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਿਆ ਜੀ।
ਜੀ? ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਇਸ ਕਰਕੇ ਅਸੀਂ ਆਉਂਦੇ ਹਾਂ ਕਿ ਸ਼ਹੀਦੀ ਦਿਹਾੜਿਆਂ ਵਿੱਚ ਕੋਈ ਮਤਲਬ ਖੁਸ਼ੀ ਦਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ ਜੀ।
ਬਿਲਕੁਲ। ਨਹੀਂ, ਇਹ ਵੀ ਆ- ਸੁਣਦੇ ਹਾਂ ਅਸੀਂ ਬਜ਼ੁਰਗਾਂ ਤੋਂ ਜੀ ਕਿ ਪਹਿਲੇ ਜਿਹੜਾ ਸਮਾਂ ਹੁੰਦਾ ਸੀ, ਲੋਕੀ ਭੁੰਜੇ ਸੋਇਆ ਕਰਦੇ ਸੀਗੇ
ਹਾਂਜੀ, ਇੱਕ ਪ੍ਰਭ ਹਾਂਜੀ ਹਾਂਜੀ ਪੁੰਜ ਪੁੰਜੇ ਸੋਇਆ ਕਰਦੇ, ਹਾਂਜੀ।
ਅਜੇ ਵੀ ਸੌਂਦੇ ਇੱਥੇ, ਇੱਥੇ ਅੱਜ ਦੇ ਦਿਨ ਵੀ ਇੱਕ ਮਹੀਨਾ ਥੱਲੇ ਹੀ ਸੌਂਦੇ ਆ।
ਜੀ। ਅੱਛਾ ਜੀ,
ਅਸੀਂ ਆਂਦੇ ਵੀ ਇੱਥੋਂ ਦੀ ਧਰਤੀ ਵੀ ਧੰਨ ਆ ਤੇ ਇੱਥੇ ਦੇ ਰਹਿਣ ਵਾਲੇ ਲੋਕ ਵੀ ਧੰਨ ਆ ਜਿਹੜੇ ਸੌਂਦੇ।
ਬਿਲਕੁਲ ਜੀ
ਚਾਹੀਦਾ ਸਾਨੂੰ ਵੀ ਇਸ ਮਹੀਨੇ ਕਿ ਬਿਲਕੁਲ ਥੱਲੇ ਸੋਈਏ, ਜਿੱਦਾਂ ਆਪਾਂ ਨੇ ਮਹਾਰਾਜ ਦੇ ਬੱਚਿਆਂ ਨੇ ਕੀਤਾ, ਛੋਟੇ ਸਾਹਿਬਜ਼ਾਦਿਆਂ ਨੇ ਕੀਤਾ,
ਜੀ
ਇੰਨੀ ਠੰਡ ਦੇ ਵਿੱਚ।
ਆਪਾਂ ਵੀ ਉਸ ਚੀਜ਼ ਨੂੰ ਫੀਲ ਕਰੀਏ।
ਜੀ ਜੀ
ਪਤਾ ਲੱਗਣਾ ਚਾਹੀਦਾ ਵੀ ਹਾਂਜੀ ਵੀ ਇਹ ਠੰਡ ਉਹਨਾਂ ਨੇ ਜਰੀਏ ਤਾਂ ਆਪਾਂ ਜਰ ਸਕਦੇ ਕਿ ਨਹੀਂ ਜਰਦੇ, ਕਿਉਂਕਿ ਜੇ ਉਹਨਾਂ ਕੁਰਬਾਨੀਆਂ ਕੀਤੀਆਂ ਗਾਂਹ ਹੋ ਸਕਦਾ ਮਹਾਰਾਜ ਸਾਡੇ ਕੋਲ ਸੇਵਾ ਲੈ ਲੈਣ।
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਬਹੁਤ ਸੋਹਣੇ ਵਿਚਾਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਵੀ ਵਿਚਾਰ ਜਾਣਦੇ ਹਾਂ ਆਪਾਂ ਜੀ। ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਸ਼ਰਾਬ ਠੇਕੇ ਬੰਦ, ਲੇਕਿਨ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ ਆਪ ਜੀ? ਹਾਂਜੀ ਵੀਰ ਜੀ, ਕੀ ਆ- ਆਪਣੇ ਵਿਚਾਰ ਕੋਈ ਵੀ ਆਪ ਜੀ ਦੇਣਾ ਚਾਹੋ?
ਉਹਦਾ ਜਥੇਦਾਰ ਨੂੰ ਪੁੱਛ ਲਓ।
ਨਹੀਂ ਨਹੀਂ, ਆਪ ਜੀ ਆਪਣੇ ਜਥੇਦਾਰ ਜੀ ਨੂੰ ਪੁੱਛ ਲਾਂਗੇ, ਆਪ ਜੀ ਆਪਣੇ ਵਿਚਾਰ ਦਿਓ ਨਾ ਜੀ ਕਿ ਹੋਣੇ ਚਾਹੀਦੇ ਨੇ ਬੰਦ ਜੀ?
ਬੰਦ ਤਾਂ ਹੋਣੇ ਚਾਹੀਦੇ ਨੇ ਜੀ।
ਹਨਾ ਜੀ, ਬੰਦ ਹੋਣੇ ਚਾਹੀਦੇ ਨੇ ਜੀ, ਹਨਾ?
ਬਿਲਕੁਲ ਜੀ, ਬਿਲਕੁਲ ਬੰਦ ਹੋਣੇ ਚਾਹੀਦੇ।
ਜਦ ਪੰਦਰਾਂ ਅਗਸਤ ਵਾਲੇ ਦਿਨ ਬੰਦ ਹੁੰਦੇ ਨੇ ਸਾਨੂੰ ਕੋਈ ਇਤਰਾਜ਼ ਨਹੀਂ, ਦੋ ਅਕਤੂਬਰ ਵਾਲੇ ਦਿਨ ਹੁੰਦੇ ਨੇ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ, ਸ਼ਹੀਦੀ ਦਿਹਾੜੇ ਵਾਲੇ ਦਿਨ ਤਾਂ ਬੰਦ ਹੋਣ।
ਹਾਂਜੀ ਹਾਂਜੀ, ਬਿਲਕੁਲ ਹੋਣੇ ਚਾਹੀਦੇ ਜੀ, ਤੇ ਮਹੀਨਾ ਪੰਦਰਾਂ ਦਿਨ ਪਹਿਲਾਂ ਬੰਦ ਹੋਣੇ ਚਾਹੀਦੇ ਜੀ।
ਬਿਲਕੁਲ ਬਿਲਕੁਲ ਬਿਲਕੁਲ, ਠੀਕ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਵਿਚਾਰ ਜਾਣਦੇ ਹਾਂ ਪਿਆਰਿਓ। ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਸ਼ਰਾਬ ਠੇਕੇ ਬੰਦ, ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ?
ਜ਼ਰੂਰ ਹੋਣੇ ਚਾਹੀਦੇ ਆ ਜੀ।
ਤੇ ਹੁੰਦੇ ਨਹੀਂ, ਕੀ ਕਰਨਾ ਚਾਹੀਦਾ? ਕੀ ਅ, ਮੌਜੂਦਾ ਸਰਕਾਰ ਨੂੰ ਮੰਗ ਕਰਦੇ ਹੋ ਆਪ ਜੀ?
ਇਹ ਤਾਂ ਹੁਣ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਆਪ, ਉਹ ਆਪ ਸਰਦਾਰ ਬੰਦੇ ਨੇ, ਉਹਨਾਂ ਨੂੰ ਆਪ ਚਾਹੀਦਾ ਵੀ ਇਹ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਨੇ।
ਜੀ ਜੀ
ਆਹ ਦਿਨਾਂ ਵਿੱਚ ਤਾਂ ਬਹੁਤ ਜ਼ਰੂਰੀ ਨੇ।
ਬਿਲਕੁਲ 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 ਬਿਲਕੁਲ।
ਬਿਲਕੁਲ ਜ਼ਰੂਰੀ।
ਬਹੁਤ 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 ਧੰਨਵਾਦ ਜੀ। ਹੋਰ ਵੀ ਵਿਚਾਰ ਜਾਣਦੇ ਹਾਂ ਅ, ਬਾਬਾ ਜੀ, ਹੋਰ ਵੀ ਵਿਚਾਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਸਿੰਘ ਸੇਵਾ ਕਰਦੇ ਨੇ ਉਹਨਾਂ ਦੇ ਵਿਚਾਰ ਜਾਣਦੇ ਹਾਂ।
ਵੀਰੇ, ਇੱਕ ਛੋਟੀ ਜਿਹੀ ਗੱਲ ਦੱਸਿਓ ਜੀ, ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਬੰਦ, ਲੇਕਿਨ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਕਹਾਂ ਚੰਗੇ ਬੰਦ ਹੋਣੇ ਚਾਹੀਦੇ ਆ ਜੀ।
ਜੀ।
ਬੰਦ ਹੋਣੇ ਚਾਹੀਦੇ ਆ, ਬਹੁਤ ਬੜਾ ਸ਼ਹੀਦੀ ਉਹ ਆ।
ਬਿਲਕੁਲ ਜੀ।
ਬਹੁਤ ਵੱਡਾ ਦੁੱਖ ਦੁਖਾਂਤ ਦੀ ਗੱਲ ਆ ਜੀ ਇਹ।
ਜੀ ਜੀ ਜੀ।
ਹਾਂਜੀ, ਬੰਦ ਹੋਣੇ ਚਾਹੀਦੇ।
ਮੌਕੇ ਦੀ ਸਰਕਾਰ ਨੂੰ ਕੀ ਬੇਨਤੀ ਕਰਨਾ, ਬੇਨਤੀ ਤੇ ਕਰ ਹੀ ਸਕਦੇ ਹਾਂ ਆਪਾਂ।
ਆਪਾਂ ਬੇਨਤੀ ਕਰ ਸਕਦੇ ਹਾਂ, ਹਾਂਜੀ, ਵੀ ਬੰਦ ਹੋਣੇ ਚਾਹੀਦੇ ਆ ਠੇਕੇ।
ਜੀ। ਜੀ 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 ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਵੀਰਾਂ ਦੇ ਵਿਚਾਰ ਜਾਣਾਂਗੇ ਜੀ। ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟੀ ਜਿਹੀ ਬੇਨਤੀ ਜੀ, ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ, ਦੋ ਅਕਤੂਬਰ ਵਾਲੇ ਦਿਨ ਸ਼ਰਾਬ ਠੇਕੇ ਬੰਦ, ਪਰ ਸ਼ਹੀਦੀ ਦਿਹਾੜੇ ਵਾਲੇ ਦਿਨ ਬੰਦ ਨਹੀਂ ਹੁੰਦੇ ਜੀ, ਕੀ ਕਹਿਣਾ ਚਾਹੋਗੇ? ਆਪ ਜੀ ਦੇ ਕੀ ਵਿਚਾਰ ਨੇ ਜੀ?
ਸਾਨੂੰ ਕੀ ਰੌਲਾ ਹੈ ਠੇਕਿਆਂ ਦਾ, ਅਸੀਂ ਕਿਹੜਾ ਪੀਨੇ ਖਾਂਦੇ।
ਨਹੀਂ ਨਹੀਂ, ਆਪਾਂ ਤਾਂ ਨਹੀਂ ਖਰੀਦਦੇ ਖਾਂਦੇ, ਲੇਕਿਨ ਗੁਰੂਆਂ ਪੀਰਾਂ ਦੀ ਧਰਤੀ ਦੇ ਵਿੱਚ ਹਾਂ, ਚਾਹੀਦਾ ਨਹੀਂ ਹੈ।
ਚਾਹੀਦਾ ਨਹੀਂ ਹੈ ਜੀ। ਕੁਛ ਨਹੀਂ ਚਾਹੀਦਾ।
ਮਨਾ ਚਾਹੀਦਾ ਹੈ, ਮਨਾ ਚਾਹੀਦਾ ਹੈ, ਚਾਹੀਦਾ ਨਹੀਂ ਹੈਗਾ।
ਨਹੀਂ ਚਾਹੀਦਾ ਨਾ ਜੀ।
ਨਾ ਨਾ ਨਾ।
ਇਹ ਤਾਂ ਬਹੁਤ ਮਾੜੀ ਗੱਲ ਹੈ, ਠੇਕੇ ਖੁੱਲਣੇ ਬਹੁਤ ਮਾੜੀ ਗੱਲ ਹੈ।
ਜੀ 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 ਜੀ।
ਦੇਖੋ ਬਾਈ ਜੀ, ਤੁਹਾਡੇ ਪਹਿਲਾਂ ਮੈਂ ਫੇਸਬੁੱਕ ਤੇ ਤੁਹਾਡੇ ਨਾਲ ਜੁੜਿਆ ਹੋਇਆ, ਅੱਗੇ ਵੀ ਮੈਂ ਬੜੇ ਕਮੈਂਟ ਕਰਦਾ ਇਸ ਗੱਲ ਤੇ।
ਠੀਕ ਹੈ ਜੀ। ਜੀ, ਜੀ।
ਇਹ ਚੀਜ਼ ਦਾ ਮੈਂ ਖਿਲਾਫ ਆ ਸਰਕਾਰ ਦੇ। ਸਰਕਾਰ ਜਦੋਂ ਹੋਰ ਗੱਲਾਂ ਦੇ ਵਿੱਚ ਧਿਆਨ ਦਿੰਦੀ ਆ, ਜਦੋਂ ਕੋਈ ਮਹਾਤਮਾ ਗਾਂਧੀ ਨੂੰ ਕਹਿ ਦਿੰਦੇ ਨੇ, ਉਹਨਾਂ ਦੇ ਜਨਮ ਦਿਹਾੜੇ ਦੋ ਅਕਤੂਬਰ ਨੂੰ ਹਰ ਇੱਕ ਇਹਨਾਂ ਦੇ ਤੌਰ ਤੇ ਬੰਦ ਕਰਦੇ ਨੇ ਠੇਕੇ।
ਜੀ। ਹਾਂਜੀ।
ਕੀ ਗੱਲ- ਨਹੀਂ, ਇੱਕ ਗੱਲ ਆ, ਪਰ ਇਹ ਸਾਡਾ ਇੱਕ ਸਿੱਖ ਧਰਮ ਦੇ ਸਭ ਤੋਂ ਛੋਟੇ ਉਮਰ ਦੀ ਸ਼ਹੀਦੀ ਪਾਈ ਹੋਈ ਆ।
ਸਾਨੂੰ ਕੋਈ ਇਤਰਾਜ਼ ਨਹੀਂ ਕਰਨ। ਹਾਂ। ਬਿਲਕੁਲ ਜੀ।
ਇਹਨਾਂ ਨੂੰ ਸਰਕਾਰਾਂ ਨੂੰ ਆਪਣੇ ਆਪ ਸ਼ਰਮ ਚਾਹੀਦੀ ਆ ਵੀ ਅਸੀਂ ਇਹ ਕੰਮ ਪਹਿਲ ਦੇ ਆਧਾਰ ਤੇ ਬੰਦ ਕਰਨਾ ਚਾਹੀਦਾ।
ਜੀ। ਜੀ।
ਮੀਟ, ਸ਼ਰਾਬ, ਆਂਡਾ, ਕੋਈ ਨੇੜੇ ਤੇੜੇ ਕੋਈ ਦੁਕਾਨ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ।
ਇਸ ਚੀਜ਼ ਦੇ ਆਪਾਂ ਸਰਕਾਰ ਦੇ ਵੀ, ਮੈਂ ਇਹ ਚੀਜ਼ ਦੇ ਖਿਲਾਫ ਬੋਲਦਾ।
ਜੀ, ਨਹੀਂ, ਮੌਜੂਦਾ ਸਰਕਾਰ ਭਗਵੰਤ ਮਾਨ ਦੀ ਸਰਕਾਰ ਆ, ਉਹਨਾਂ ਨੂੰ ਕੀ ਬੇਨਤੀ ਕਰਨਾ
ਹਾਂ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਘੱਟੋ ਘੱਟ ਇਹ ਦਸ ਦਿਨ ਦਾ ਜ਼ਰੂਰ ਬੰਦ ਕਰਨੇ ਚਾਹੀਦੇ ਚਮਕੌਰ ਸਾਹਿਬ ਹੋ ਗਿਆ, ਇਹ ਹੋ ਗਿਆ ਆਨੰਦਪੁਰ ਸਾਹਿਬ।
ਜੀ। ਬਿਲਕੁਲ ਜੀ।
ਮੰਨ ਕੇ ਚਲੋ ਸਫਰੇ ਸ਼ਹਾਦਤ ਵੀਹ ਤਰੀਕ ਤੋਂ ਚੱਲਦੀ ਹੈ ਆਨੰਦਪੁਰ ਸਾਹਿਬ ਤੋਂ, ਪਰ ਘੱਟੋ ਘੱਟ ਇਹਨਾਂ ਨੂੰ ਇੰਨਾ ਕੁ ਚਾਹੀਦਾ, ਇਹ ਦਸ ਦਿਨ ਬੰਦ ਕਰਕੇ ਸਰਕਾਰ ਨੂੰ ਕੋਈ ਘਾਟਾ ਨਹੀਂ ਪੈਣ ਲੱਗਿਆ।
ਜੀ। ਜੀ। ਬਿਲਕੁਲ
ਜਦੋਂ ਸਾਲ ਭਰ ਇਹਨਾਂ ਨੇ ਕਹਣਾ ਹਰ ਇੱਕ ਪਿੰਡ ਪਿੰਡ ਠੇਕੇ ਖੋਲ ਤੇ ਜਦੋਂ ਇਹ ਉਹਨਾਂ ਨਾਲ ਨਹੀਂ ਰੱਜੇ ਤਾਂ ਇਹ ਦਸ ਦਿਨ ਦੇ ਵਿੱਚ ਇਹਨਾਂ ਦੇ ਕਿੱਡੇ ਕੁ ਮਹਿਲ ਪੈ ਜਾਣਗੇ।
ਬਿਲਕੁਲ। ਉਹ ਵੀ ਵੈਸੇ ਆਊਟ ਜਿਹਾ ਲੱਗਦਾ ਜਦੋਂ ਆਪਾਂ ਗੱਲ ਕਰਦੇ ਕਿ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਆ, ਕਹਿੰਦੇ ਗੁਰੂਆਂ ਪੀਰਾਂ ਦੀ ਧਰਤੀ, ਫਿਰ ਤਾਂ ਸ਼ਰਾਬ ਨਹੀਂ ਹੋਏਗੀ।
ਬਿਲਕੁਲ ਜੀ, ਬਿਲਕੁਲ, ਇਹ ਜ਼ਰੂਰੀ ਹੈ ਵੀਰ ਜੀ, ਇਹ ਸਰਕਾਰ ਨੂੰ ਸੋਚਣਾ ਚਾਹੀਦਾ। ਹੱਥ ਬੰਨ੍ਹ ਕੇ ਬੇਨਤੀ ਕਰਦੇ ਭਗਵੰਤ ਮਾਨ ਸਾਹਿਬ ਇਹ ਇੱਕ ਗੱਲਾਂ ਕਣੀ ਜ਼ਰੂਰ ਧਿਆਨ ਦੇਣ।
ਜੀ।
ਹੁਣ ਵੀ ਬੇਨਤੀ ਆ ਵੀ ਜੇ ਹੁਣ ਵੀ ਫੈਸਲਾ ਕੋਈ ਇਦਾਂ ਦਾ ਲਿਆ ਜਾਵੇ ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ ਭਗਵੰਤ ਮਾਨ ਸਾਹਿਬ ਦਾ।
ਜੀ, ਜੀ। ਬਿਲਕੁਲ, ਬੇਨਤੀ ਤਾਂ ਅਸੀਂ ਕਰ ਹੀ ਸਕਦੇ ਹਾਂ ਜੀ।
ਹਾਂਜੀ, ਪਰ ਇਸ ਵਿੱਚ ਮੈਂ ਥੋੜਾ ਜਿਹਾ ਸਾਡੇ ਅਕਾਲ ਤਖਤ ਦੇ ਜਥੇਦਾਰ ਸਰਦਾਰ ਰਘਵੀਰ ਸਿੰਘ ਜੀ ਨੂੰ ਵੀ ਕਹਿਣਾ ਚਾਹੁੰਦਾ ਵੀ ਭਾਈ ਸਾਹਿਬ, ਤੁਸੀਂ ਵੀ ਇਸ ਬਾਰੇ ਸਰਕਾਰ ਨੂੰ ਬੇਨਤੀ ਕਰੋ ਜਾਂ ਇਹ ਸੋਚੋ ਵੀ ਇਹ ਚੀਜ਼ ਬਾਰੇ ਜ਼ਿਆਦਾਤਰ ਧਿਆਨ ਦੇਣਾ ਚਾਹੀਦਾ।
ਜੀ ਜੀ ਜੀ। ਹਾਂਜੀ। ਜੀ।
ਇੱਕ ਪਾਸੇ ਤਾਂ ਆਪਾਂ ਦੇਖੋ ਬਾਬਾ ਜਰਨੈਲ ਸਿੰਘ ਜੀ ਵੀ ਇਸ ਗੱਲ ਨੂੰ ਕਹਿੰਦੇ ਸੀ ਅੰਮ੍ਰਿਤਸਰ ਸਾਹਿਬ ਨੂੰ ਵੀ ਆਪਾਂ ਨਸ਼ੇ ਤੋਂ ਰਹਿਤ, ਇਹਨੂੰ ਇੱਕ ਪਵਿੱਤਰ ਦਰਜਾ ਦੇਣਾ, ਪਰ ਘੱਟੋ ਘੱਟ ਆਪਣੇ ਸਿੱਖ ਧਰਮ ਦੇ ਵਿੱਚ ਸਭ ਤੋਂ ਛੋਟੀ ਉਮਰ ਦੀ ਸ਼ਹੀਦੀ ਇੱਥੇ ਹੋਈ ਆ ਜਿਨ੍ਹਾਂ ਦੇ ਵਿੱਚ, ਪਰ ਇਹਨਾਂ ਨੂੰ ਜਥੇਦਾਰ ਸਾਹਿਬ ਨੂੰ ਵੀ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ, ਪੰਜੇ ਤਾਂ ਪੰਜੇ ਤਖਤਾਂ ਦੇ ਜਥੇਦਾਰਾਂ ਨੂੰ ਤੇ ਸਰਦਾਰ ਬਾਬਾ ਭਾਈ ਸਾਹਿਬ ਰਘਵੀਰ ਸਿੰਘ ਜੀ ਨੂੰ ਮੈਂ ਤਾਂ ਇਹੀ ਬੇਨਤੀ ਕਰਦਾ ਜਥੇਦਾਰ ਜੀ ਨੂੰ, ਬਾਕੀ ਮਾਨ ਸਾਹਿਬ ਇਸ ਵੱਲ ਜ਼ਿਆਦਾ ਗੌਰ ਕਰਨ, ਜ਼ਿਆਦਾ ਧਿਆਨ ਦੇਣ।
ਬਿਲਕੁਲ। ਜੀ, ਜੀ। ਜੀ ਬਿਲਕੁਲ। ਜੀ ਜੀ ਜੀ। ਜ਼ਿਆਦਾ ਧਿਆਨ ਦੇਣ। ਬਿਲਕੁਲ, ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਸੋਹਣੇ ਵਿਚਾਰ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਮਾਤਾ ਹੈਗੀਆਂ ਨੇ, ਬੀਬੀਆਂ ਹੈਗੀਆਂ, ਇਹਨਾਂ ਦੇ ਵਿਚਾਰ ਜਾਣਦੇ ਹਾਂ ਕਿਉਂਕਿ ਸਾਰਿਆਂ ਦੇ ਵਿਚਾਰ ਸਾਡੇ ਲਈ ਬੜੇ ਕੀਮਤੀ ਨੇ, ਸਾਰਿਆਂ ਦੇ ਵਿਚਾਰ ਹੋਣੇ ਜ਼ਰੂਰੀ ਹੈ। ਬੇਬੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਇੱਕ ਛੋਟੀ ਜੀ ਬੇਨਤੀ ਪੁੱਛਣਾ ਚਾਹਾਂਗਾ ਆਪ ਸਾਰਿਆਂ ਨੂੰ ਜੀ, ਪੰਦਰਾਂ ਅਗਸਤ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ ਹੁੰਦੇ ਨੇ ਜੀ, ਦੋ ਅਕਤੂਬਰ ਵਾਲੇ ਵੀ ਦਿਨ ਵੀ ਬੰਦ ਹੁੰਦੇ ਨੇ, ਪਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮੌਕੇ ਸ਼ਰਾਬ ਠੇਕੇ ਬੰਦ ਨਹੀਂ ਹੁੰਦੇ, ਮਾੜੀ ਗੱਲ ਹੈ। ਕੀ ਕਹਿਣਾ ਚਾਹੋਗੇ, ਬੰਦ ਹੋਣੇ ਚਾਹੀਦੇ ਹਨ ਜਾਂ ਨਹੀਂ ਹੋਣੇ ਚਾਹੀਦੇ ਹਨ?
ਬੰਦ ਹੋਣੇ ਚਾਹੀਦੇ ਨੇ। ਬੰਦ ਹੋਣੇ ਚਾਹੀਦੇ ਹਨ, ਬੰਦ ਹੋਣੇ ਚਾਹੀਦੇ ਹਨ।
ਜੀ ਬਿਲਕੁਲ ਬਿਲਕੁਲ। ਤੇ ਮੌਕੇ ਦੀ ਸਰਕਾਰ ਹੈ ਜੀ, ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ? ਦੇਖੋ, ਅਸੀਂ ਬੇਨਤੀ ਤਾਂ ਕਰ ਹੀ ਸਕਦੇ ਹਾਂ, ਕੀ ਬੇਨਤੀ ਕਰਨਾ ਚਾਹੋ ਮੌਕੇ ਸਰਕਾਰ ਨੂੰ ਜੀ?
ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਠੇਕੇ ਬੰਦ ਹੋਣੇ ਚਾਹੀਦੇ ਨੇ। ਐਡੀਆਂ ਨਿੱਕੀਆਂ ਜਿੰਦਾਂ ਨੇ ਜਿਨ੍ਹਾਂ ਨੇ ਇੰਨੀਆਂ ਸ਼ਹੀਦੀਆਂ ਪਾਈਆਂ ਨੇ।
ਜੀ ਬਿਲਕੁਲ ਜੀ।
ਹਾਂਜੀ, ਕੁਝ ਸੋਚਣਾ ਚਾਹੀਦਾ ਸਰਕਾਰ ਨੂੰ, ਜ਼ਰੂਰ ਬੰਦ ਹੋਣੇ ਚਾਹੀਦੇ ਹਨ।
ਜੀ ਜੀ
ਇੱਕ ਇੱਕ ਪੰਦਰਾਂ ਦਿਨ ਵਾਸਤੇ ਤੇ ਕਰ ਹੀ ਸਕਦੇ ਨੇ ਜੀ।
ਬਿਲਕੁਲ। ਦੇਖੋ, ਪੰਦਰਾਂ ਅਗਸਤ ਵਾਲੇ ਦਿਨ ਬੰਦ ਹੁੰਦਾ ਹੈ, ਦੋ ਅਕਤੂਬਰ ਨੂੰ ਬੰਦ ਹੁੰਦਾ, ਸਾਨੂੰ ਇਤਰਾਜ਼ ਨਹੀਂ ਹੈ, ਪਰ ਇਹਨਾਂ ਦਿਨਾਂ 'ਚ ਵੀ ਬੰਦ ਹੋਣੇ ਜ਼ਰੂਰੀ ਨੇ।
ਹਾਂ ਹਾਂ ਹਾਂਜੀ, ਦੋ ਅਕਤੂਬਰ ਹੁੰਦਾ ਹੈ, ਹਾਂਜੀ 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 ਹਾਂ, ਬਹੁਤ ਜ਼ਰੂਰੀ ਨੇ ਜੀ, ਬਹੁਤ ਜ਼ਰੂਰੀ ਨੇ, ਹਾਂਜੀ, ਬਹੁਤ ਜ਼ਰੂਰੀ।
ਜੀ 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 ਬਹੁਤ ਬਹੁਤ ਧੰਨਵਾਦ ਜੀ।